ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਉਹ ਕਿਹੜਾ ਕੰਮ ਹੈ ਜੋ ਆਪਾਂ ਸੱਚੇ ਦਿਲੋਂ ਕਰਨਾ ਹੈ। ਸੰਗਤ ਜੀ, ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਤੇ ਸਾਧ ਸੰਗਤ ਜੀ, ਵੈਸੇ ਤਾਂ ਸਾਰੇ ਹੀ ਦਿਨ ਗੁਰੂ ਦੇ ਬਣਾਏ ਹਨ, ਸਾਰੇ ਦਿਨ ਇੱਕੋ ਜਿਹੇ ਹੁੰਦੇ ਹਨ, ਗੁਰੂ ਦੇ ਬਣਾਏ ਹੋਏ ਦਿਨ ਹਨ। ਕੋਈ ਸੰਗਰਾਂਦ ਹੋਵੇ, ਕੋਈ ਮੱਸਿਆ ਹੋਵੇ, ਪੁੰਨਿਆ ਹੋਵੇ, ਇਸ ਦਿਨ ਸਾਨੂੰ ਆਪਣੇ ਆਪ ਦੇ ਵਿੱਚ ਬਦਲਾਵ ਕਰਨ ਦੇ ਲਈ, ਚੰਗੇ ਕੰਮ ਦੀ ਸ਼ੁਰੂਆਤ ਕਰਨ ਦੇ ਲਈ ਉਹ ਇੱਕ ਦਿਨ ਹੀ ਬੜਾ ਜ਼ਰੂਰੀ ਹੈ। ਸੰਗਤ ਜੀ, ਉਹ ਦਿਨ ਭਾਗਸ਼ਾਲੀ ਦਿਨ, ਭਾਗ ਬਦਲਣ ਵਾਲਾ ਦਿਨ ਬਣ ਜਾਂਦਾ ਹੈ। ਤੇ ਫਿਰ ਇਸ ਵਾਰ ਵਿਸਾਖੀ ਵਾਲੇ ਦਿਨ ਤਾਂ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਵਿਸਾਖੀ, ਮੱਸਿਆ, ਪੁੰਨਿਆ, ਸੰਗਰਾਂਦ ਇਹ ਸਾਰੇ ਹੀ ਪਵਿੱਤਰ ਦਿਹਾੜੇ ਮੰਨੇ ਜਾਂਦੇ ਹਨ। ਇਸ ਦਿਨ ਗੁਰੂ ਘਰਾਂ ਦੇ ਵਿੱਚ ਜਾ ਕੇ ਸੰਗਤਾਂ, ਬਹੁਤ ਸਾਰੀਆਂ ਸੰਗਤਾਂ ਇਸ਼ਨਾਨ ਕਰਦੀਆਂ ਹਨ, ਮੱਥਾ ਟੇਕਦੀਆਂ ਹਨ ਤੇ ਆਪਣੇ ਚੰਗੇ ਕੰਮਾਂ ਦੀ ਸ਼ੁਰੂਆਤ ਕਰਦੀਆਂ ਹਨ, ਆਪਣਾ ਆਪਣੀਆਂ ਭੁੱਲਾਂ ਬਖਸ਼ਾਉਂਦੀਆਂ ਹਨ। ਇਸ ਲਈ ਸੰਗਤ ਜੀ, ਕਿਹਾ ਜਾਂਦਾ ਹੈ ਕਿ ਇਹ ਵੈਸਾਖ ਦੀ ਵਿਸਾਖੀ ਤੇਰਾਂ ਅਪ੍ਰੈਲ ਨੂੰ ਚੰਗੇ ਕੰਮ ਦੀ ਸ਼ੁਰੂਆਤ ਦੇ ਲਈ ਬਹੁਤ ਹੀ ਵਧੀਆ ਦਿਨ ਹੈ। ਇਸ ਦਿਨ ਤੁਸੀਂ ਮੱਥੇ ਦੇ ਲੇਖ ਬਦਲਣ ਦੀ ਕੋਸ਼ਿਸ਼ ਕਰ ਸਕਦੇ ਹੋ, ਭਾਗ ਬਦਲ ਸਕਦੇ ਹੋ। ਇੱਥੇ ਕਈ ਲੋਕ ਕਹਿੰਦੇ ਹਨ ਕਿ ਮੱਥੇ ਦੇ ਲੇਖ ਜਿਹੜੇ ਹਨ, ਇੱਕ ਵਾਰ ਗੁਰੂ ਨੇ ਲਿਖ ਦਿੱਤੇ, ਉਹ ਕਿਵੇਂ ਬਦਲਣਗੇ? ਪਰ ਇਹ ਵੀ ਹੋ ਜਾਂਦਾ ਹੈ ਕਿ ਭਾਗ ਵੀ ਬਦਲੇ ਜਾ ਸਕਦੇ ਹਨ। ਇੱਥੇ ਉਹ ਵੀ ਲੋਕ ਠੀਕ ਕਹਿੰਦੇ ਹਨ ਜਿਹੜੇ ਕਹਿੰਦੇ ਹਨ ਕਿ ਭਾਗ ਨਹੀਂ ਬਦਲੇ ਜਾ ਸਕਦੇ। ਜਿਵੇਂ ਆਪਾਂ ਸਾਰੇ ਦੂਰੋਂ ਦੂਰੋਂ ਚੱਲ ਕੇ ਗੁਰੂ ਦੀ ਸੰਗਤ ਕਰ ਲੈਂਦੇ ਹਾਂ, ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਦੇ ਹਾਂ, ਗੁਰਬਾਣੀ ਸੁਣਦੇ ਹਾਂ, ਵਿਚਾਰਦੇ ਹਾਂ, ਹੁਕਮਨਾਮਾ ਸੁਣਦੇ ਹਾਂ, ਪ੍ਰਸ਼ਾਦ ਲੈ ਕੇ ਘਰ ਨੂੰ ਆਉਂਦੇ ਹਾਂ। ਪਰ ਗੁਰਦੁਆਰੇ ਦੀ ਕੰਧ ਦੇ ਨਾਲ ਹੀ ਘਰ ਹੁੰਦਾ ਹੈ। ਉਸ ਘਰ ਦੇ ਮਨੁੱਖ ਬਿਨਾਂ ਭਾਗਾਂ ਤੋਂ ਗੁਰੂ ਘਰ ਨਹੀਂ ਜਾ ਪਾਉਂਦੇ, ਕਿਉਂਕਿ ਉਹਨਾਂ ਦੇ ਭਾਗਾਂ ਦੇ ਵਿੱਚ ਗੁਰੂ ਦੀ ਸੰਗਤ ਨਹੀਂ ਹੁੰਦੀ, ਜਾਂ ਕਹਿ ਲਈਏ ਕਿ ਉਹਨਾਂ ਦੇ ਭਾਗ ਇੰਨੇ ਚੰਗੇ ਨਹੀਂ ਹੋਏ ਹੁੰਦੇ ਜੋ ਨੇੜੇ ਹੋ ਕੇ ਗੁਰੂ ਨੂੰ ਮਿਲ ਸਕਣ। ਪਰ ਜੇ ਉਹ ਚਾਹਣ ਤਾਂ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰ ਸਕਦੇ ਹਨ ਕਿ ਹੇ ਪਾਤਸ਼ਾਹ, ਸੱਚੇ ਪਾਤਸ਼ਾਹ ਵਾਹਿਗੁਰੂ, ਸਾਨੂੰ ਵੀ ਆਪਣੀ ਸੰਗਤ ਬਖਸ਼ੋ, ਸਾਡੇ ਤੇ ਮਿਹਰ ਕਰੋ, ਆਪਣੀ ਮਿਹਰ ਭਰੀ ਨਜ਼ਰ ਸਾਡੇ ਤੇ ਵੀ ਰੱਖੋ, ਸਾਨੂੰ ਵੀ ਆਪਣੇ ਚਰਨਾਂ ਦੇ ਨਾਲ ਜੋੜ ਲਵੋ, ਸਾਨੂੰ ਵੀ ਅੰਮ੍ਰਿਤ ਵੇਲੇ ਦੀ ਦਾਤ ਬਖਸ਼ ਦਿਓ। ਤਾਂ ਪਰਮਾਤਮਾ ਉਹਨਾਂ ਦੀ ਵੀ ਸੁਣ ਲੈਂਦੇ ਹਨ। ਉਹ ਮੱਥੇ ਦੇ ਲੇਖ ਮੱਥਾ ਟੇਕਣ ਨਾਲ ਹੀ ਬਦਲੇ ਜਾ ਸਕਦੇ ਹਨ। ਸੰਗਤ ਜੀ, ਜਿਸ ਤਰ੍ਹਾਂ ਇੱਕ ਮੋਹਰ ਹੁੰਦੀ ਹੈ, ਸਟੰਪ ਹੁੰਦੀ ਹੈ, ਭਾਵ ਕਿ ਸਿਆਹੀ ਦੇ ਵਿੱਚ ਭਿੱਜ ਕੇ ਕਾਗਜ਼ ਉੱਪਰ ਸਹੀ ਅੱਖਰ ਲਿਖ ਦਿੰਦੀ ਹੈ, ਉਸੇ ਹੀ ਤਰ੍ਹਾਂ ਭਾਵਨਾ ਦੇ ਨਾਲ ਕੀਤੀ ਹੋਈ ਅਰਦਾਸ ਸੁਣੀ ਜਾਂਦੀ ਹੈ। ਨਹੀਂ ਤਾਂ ਗੁਰੂ ਘਰ ਆ ਕੇ ਵੀ ਲੋਕ ਗੁਰੂ ਦੀ ਰਹਿਮਤ ਤੋਂ ਰਹਿ ਜਾਂਦੇ ਹਨ। ਤੁਹਾਨੂੰ ਇੱਕ ਗੱਲ ਦੱਸਦੇ ਹਾਂ ਜੋ ਭਾਈ ਸਾਹਿਬ ਜੀ ਨੇ ਕਥਾ ਦੇ ਵਿੱਚ ਸੁਣਾਈ, ਬੜੀ ਮਨ ਨੂੰ ਚੰਗੀ ਲੱਗੀ।
ਸੰਗਤ ਜੀ, ਉਹ ਕਹਿੰਦੇ ਕਿ ਮੇਰੇ ਬੜੇ ਹੀ ਪਿਆਰੇ ਮਿੱਤਰ ਸਨ ਤੇ ਜਦੋਂ ਮੈਂ ਆਇਆ ਤੇ ਗੁਰੂ ਘਰ ਦੀਆਂ ਪੌੜੀਆਂ ਚੜ੍ਹ ਰਿਹਾ ਸੀ, ਉਹ ਉਤਰ ਰਹੇ ਸਨ, ਭਾਵੇਂ ਉਹ ਘਰ ਨੂੰ ਜਾ ਰਹੇ ਸਨ ਤੇ ਮੈਂ ਗੁਰੂ ਘਰੇ ਜਾ ਰਿਹਾ ਸੀ। ਕਾਹਲੀ ਕਾਹਲੀ ਦੇ ਵਿੱਚ ਕਿਹਾ ਕਿ ਕੁਝ ਦੇਰ ਤੁਸੀਂ ਰੁਕ ਜਾਓ, ਆਪਾਂ ਇਕੱਠੇ ਚੱਲਦੇ ਹਾਂ। ਆਪਾਂ ਪਹਿਲਾਂ ਅਰਦਾਸ ਬੇਨਤੀ ਦੇ ਵਿੱਚ ਸ਼ਾਮਲ ਹੋਈਏ, ਹੁਕਮਨਾਮਾ ਸੁਣੀਏ, ਪਾਠ ਸੁਣ ਕੇ ਪ੍ਰਸ਼ਾਦ ਲੈ ਕੇ ਫਿਰ ਜਾਵਾਂਗੇ। ਓਨੀ ਦੇਰ ਤੁਸੀਂ ਵੀ ਮੇਰੇ ਨਾਲ ਇੱਥੇ ਰੁਕੋ। ਪਰ ਉਹਨਾਂ ਨੇ ਅੱਗੋਂ ਕਿਹਾ ਕਿ ਨਹੀਂ, ਮੈਨੂੰ ਕੋਈ ਜ਼ਰੂਰੀ ਕੰਮ ਹੈ। ਭਾਈ ਸਾਹਿਬ ਕਹਿੰਦੇ ਕਿ ਮੈਂ ਕਿਹਾ ਠੀਕ ਹੈ, ਕਈ ਵਾਰ ਦੁਨੀਆਂਦਾਰੀ ਦੇ ਵਿੱਚ ਰਹਿੰਦਿਆਂ ਜ਼ਰੂਰੀ ਕੰਮ ਵੀ ਹੁੰਦੇ ਹਨ। ਕਹਿੰਦੇ ਕਿ ਮੈਂ ਕੁਝ ਨਾ ਬੋਲਿਆ ਤੇ ਉਹ ਉੱਥੋਂ ਚਲੇ ਗਏ। ਕਹਿੰਦੇ ਕਿ ਮੈਂ ਪਾਠ ਸੁਣਿਆ, ਅਰਦਾਸ ਹੋਈ, ਹੁਕਮਨਾਮਾ ਸੁਣਿਆ, ਪ੍ਰਸ਼ਾਦ ਲਿਆ ਤੇ ਜਦੋਂ ਘਰ ਮੈਂ ਚੱਲਿਆ ਤਾਂ ਉਹ ਮੇਰਾ ਮਿੱਤਰ ਹਜੇ ਗਲੀ ਦੇ ਵਿੱਚ ਖੜ੍ਹਾ ਸੀ, ਕਿਸੇ ਦੇ ਨਾਲ ਗੱਲਾਂ ਕਰ ਰਿਹਾ ਸੀ। ਕਹਿੰਦੇ ਕਿ ਮੈਂ ਉਸ ਨੂੰ ਕਿਹਾ ਕਿ ਚਾਲੀ ਤੋਂ ਪੰਤਾਲੀ ਮਿੰਟ ਹੋ ਗਏ ਹਨ, ਤੁਸੀਂ ਤਾਂ ਕਹਿੰਦੇ ਸੀ ਕਿ ਜ਼ਰੂਰੀ ਕੰਮ ਹੈ, ਤੁਸੀਂ ਹਜੇ ਇੱਥੇ ਹੀ ਖੜ੍ਹੇ ਹੋ, ਘਰੇ ਨਹੀਂ ਗਏ। ਉਹ ਅੱਗੋਂ ਮੈਨੂੰ ਕਹਿੰਦਾ ਕਿ ਇਹ ਮੈਨੂੰ ਮਿਲ ਗਏ ਹਨ। ਗੱਲਾਂ ਚੱਲ ਪਈਆਂ ਤੇ ਗੱਲਾਂ ਗੱਲਾਂ ਦੇ ਵਿੱਚ ਟਾਈਮ ਦਾ ਪਤਾ ਨਹੀਂ ਲੱਗਿਆ ਕਿ ਕਦੋਂ ਇੰਨਾ ਟਾਈਮ ਬੀਤ ਗਿਆ। ਤਾਂ ਮੈਂ ਸੋਚਿਆ ਇੱਥੋਂ ਪਤਾ ਲੱਗਦਾ ਹੈ ਗੁਰੂ ਘਰ ਆ ਕੇ ਵੀ ਜਿਹਦੇ ਕਰਮਾਂ ਦੇ ਵਿੱਚ ਗੁਰੂ ਦੀ ਸੰਗਤ ਹੀ ਨਹੀਂ, ਉਹ ਅਭਾਗਾ ਹੈ, ਉਸਦੇ ਹਜੇ ਭਾਗ ਇੰਨੇ ਵੱਡੇ ਨਹੀਂ ਹੋਏ ਜੇ ਉਹ ਗੁਰੂ ਦੀ ਗੱਲ ਨੂੰ ਸੁਣ ਸਕੇ। ਗਲੀ ਦੇ ਵਿੱਚ ਉਸਨੇ ਆਪਣਾ ਟਾਈਮ ਖਰਾਬ ਕਰ ਲਿਆ, ਪਰ ਪਰਮਾਤਮਾ ਦੇ ਲਾਗੇ ਹੋ ਕੇ ਵੀ ਉਸਦੇ ਕੰਨੀ ਪਰਮਾਤਮਾ ਦੀ ਆਵਾਜ਼ ਨਹੀਂ ਪਈ। ਪਰ ਜੇ ਕਿਤੇ ਗੁਰੂ ਦੀ ਬਖਸ਼ਿਸ਼ ਹੋ ਜਾਵੇ, ਉਹ ਕਰਮ ਵੀ ਉਹ ਕਰਮ ਵੀ ਬਦਲ ਦਿੰਦਾ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਇੱਕ ਵਾਰ ਇੱਕ ਜਗ੍ਹਾ ਤੇ ਬੈਠੇ ਹੋਏ ਸਨ, ਗੁਰਬਾਣੀ ਉਚਾਰਨ ਕਰ ਰਹੇ ਸਨ। ਉਹਨਾਂ ਦੇ ਨਾਲ ਨਾਲ ਭਾਈ ਮਰਦਾਨਾ ਜੀ ਵੀ ਸਨ ਤੇ ਉਹਨਾਂ ਨੇ ਸਾਹਮਣੇ ਆਉਂਦੇ ਇੱਕ ਆਦਮੀ ਨੂੰ ਦੇਖਿਆ ਤੇ ਭਾਈ ਸਾਹਿਬ ਨੂੰ ਕਿਹਾ, ਮਰਦਾਨਿਆ, ਦੇਖਾਂ ਭਲਾ ਇਹ ਕੌਣ ਆਉਂਦਾ ਹੈ, ਇਹ ਕੀ ਕੰਮ ਕਰਦਾ ਹੈ? ਭਾਈ ਮਰਦਾਨਾ ਜੀ ਨੇ ਅੱਗੋਂ ਕਿਹਾ, ਗੁਰੂ ਜੀ, ਮੈਨੂੰ ਕੀ ਪਤਾ ਇਹ ਕੌਣ ਹੈ, ਐਡੀ ਦੂਰੋਂ ਕਿੱਥੋਂ ਮੈਨੂੰ ਇਹਦਾ ਕੰਮ ਦੱਸਣਾ ਹੈ, ਇਹਦੇ ਅੰਦਰ ਦਾ ਕਿੱਥੋਂ ਪਤਾ ਲੱਗਣਾ ਹੈ। ਉਹਨਾਂ ਨੇ ਇੰਨਾ ਕਿਹਾ ਕਿ ਉਹ ਮਨੁੱਖ ਕੋਲ ਆਇਆ ਤੇ ਭਾਈ ਸਾਹਿਬ ਜੀ ਨੇ, ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਕਿਹਾ ਕਿ ਜਿਵੇਂ ਜਿਵੇਂ ਉਹ ਲਾਗੇ ਆ ਰਿਹਾ ਹੈ, ਮੈਨੂੰ ਤਾਂ ਲੱਗਦਾ ਹੈ ਇਹ ਕੋਈ ਫੇਰੀ ਵਾਲਾ ਹੈ, ਸੌਦਾ ਵੇਚਦਾ ਹੈ ਪਿੰਡ ਪਿੰਡ ਜਾ ਕੇ, ਕਿਉਂਕਿ ਭਾਈ ਸਾਹਿਬ ਜੀ ਨੇ ਉਹਨਾਂ ਦੇ ਕੋਲ ਤੱਕੜੀ ਤੇ ਸਮਾਨ ਵੇਖ ਲਿਆ ਸੀ ਜੋ ਉਹ ਵੇਚਦਾ ਸੀ। ਉਹ ਆਦਮੀ ਓਨੇ ਨੂੰ ਜਮਾਂ ਹੀ ਕੋਲ ਆਇਆ ਤੇ ਸਿਰ ਝੁਕਾ ਕੇ ਫਤਿਹ ਬੁਲਾਈ, ਪਰ ਉਸ ਨੂੰ ਪਤਾ ਨਹੀਂ ਸੀ ਕਿ ਇਹ ਕੌਣ ਹੈ। ਤਾਂ ਭਾਈ ਮਰਦਾਨਾ ਜੀ ਨੇ ਕਿਹਾ ਕਿ ਇਹ ਜਗਤ ਦੇ ਮਾਲਕ ਹਨ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ। ਤਾਂ ਉਹ ਆਦਮੀ ਬੜੇ ਸਤਿਕਾਰ ਦੇ ਨਾਲ, ਭਾਵਨਾ ਦੇ ਨਾਲ ਝੁਕ ਜਾਂਦਾ ਹੈ ਤੇ ਕਹਿੰਦਾ ਹੈ ਕਿ ਤੁਸੀਂ ਬੜੇ ਲੋਕਾਂ ਨੂੰ ਤਾਰਿਆ ਹੈ, ਬੜਿਆਂ ਦੇ ਭਾਗ ਬਦਲੇ ਹਨ, ਮੈਂ ਬੜੇ ਭਾਗਾਂ ਵਾਲਾ ਹਾਂ ਜਿਹਨੂੰ ਤੁਹਾਡੇ ਦਰਸ਼ਨ ਹੋ ਗਏ।
ਤੁਸੀਂ ਮੇਰਾ ਵੀ ਬੇੜਾ ਪਾਰ ਕਰ ਦਿਓ। ਮੈਂ ਜੋ ਵੀ ਫੇਰੀ ਵਿੱਚੋਂ ਪੈਸੇ ਕਮਾਉਂਦਾ ਹਾਂ, ਮੇਰੇ ਚਾਰ ਬੱਚੇ ਹਨ, ਉਹਨਾਂ ਤੇ ਖਰਚ ਹੋ ਜਾਂਦੇ ਹਨ। ਮੈਨੂੰ ਮੁਕਤ ਕਰ ਦਿਓ, ਮੈਨੂੰ ਆਪਣੇ ਲੜ ਲਗਾ ਲਓ। ਤੇ ਗੁਰੂ ਜੀ ਕਹਿਣ ਲੱਗੇ ਕਿ ਕਿਰਤ ਤੋਂ ਵੱਡਾ ਹੋਰ ਕੋਈ ਵੀ ਕੰਮ ਨਹੀਂ, ਤੂੰ ਕਿਰਤ ਕਰਦਾ ਰਹਿ, ਪਰ ਇੱਕ ਗੱਲ ਯਾਦ ਰੱਖੀ, ਜਿਹੜੀ ਤੇਰੇ ਕੋਲ ਤੱਕੜੀ ਹੈ ਇਸੇ ਨਾਲ ਕਦੇ ਵੀ ਗਲਤ ਨਾ ਤੋਲੀ, ਘੱਟ ਨਾ ਤੋਲੀ ਤੇ ਆਪਣੇ ਕੰਮ ਦੇ ਵਿੱਚ ਇਮਾਨਦਾਰੀ ਰੱਖੀ। ਤੂੰ ਇਸ ਜਗਤ ਦੇ ਵਿੱਚ ਵਿਚਰਦਿਆਂ, ਸੰਸਾਰ ਦੇ ਵਿੱਚ ਵਿਚਰਦਿਆਂ ਮੁਕਤ ਹੋ ਜਾਵੇਂਗਾ। ਗੁਰੂ ਦੇ ਬਚਨ ਨਿਕਲਣ ਸਾਰ ਹੀ ਉਹ ਆਦਮੀ ਫਿਰ ਝੁਕ ਗਿਆ। ਭਾਵਨਾ ਦੇ ਨਾਲ ਝੁਕ ਕੇ ਉਸਨੇ ਕਿਹਾ, ਗੁਰੂ ਜੀ, ਤੁਸੀਂ ਮੇਰੇ ਭਾਗ ਬਦਲ ਦਿੱਤੇ ਹਨ। ਇਸ ਤਰ੍ਹਾਂ ਚੰਗੇ ਕੰਮ ਕਰਨ ਵਾਲੇ ਨੇਕ ਇਨਸਾਨ ਦੇ ਪਤਾ ਨਹੀਂ ਕਿਹੜੇ ਵੇਲੇ ਕਰਮ ਬਦਲ ਜਾਂਦੇ ਹਨ। ਪਰ ਨੇਕ ਕੰਮ ਦੀ ਸ਼ੁਰੂਆਤ, ਚੰਗੀ ਕਿਰਤ ਦੀ ਸ਼ੁਰੂਆਤ ਪੁੰਨਿਆ ਤੋਂ ਸ਼ੁਰੂ ਕਰੋ, ਚਾਹੇ ਵਿਸਾਖੀ ਵਾਲੇ ਦਿਨ ਤੋਂ ਹੀ ਸ਼ੁਰੂ ਕਰ ਲਵੋ, ਕਿਉਂਕਿ ਕਈ ਵਾਰ ਅਸੀਂ ਪਹਿਲਾਂ ਵੀ ਇਮਾਨਦਾਰੀ ਤਾਂ ਰੱਖੀ ਹੁੰਦੀ ਹੈ, ਪਰ ਫਿਰ ਵੀ ਜਾਣੇ ਅਣਜਾਣੇ ਦੇ ਵਿੱਚ ਸਾਡੇ ਕੋਲੋਂ ਭੁੱਲਾਂ ਹੋ ਜਾਂਦੀਆਂ ਹਨ, ਗਲਤੀਆਂ ਹੋ ਜਾਂਦੀਆਂ ਹਨ। ਪਰ ਹੁਣ ਤੋਂ ਹੀ ਤੁਸੀਂ ਸਾਰੀਆਂ ਭੁੱਲਾਂ ਬਖਸ਼ਾ ਕੇ ਵਿਸਾਖੀ ਵਾਲੇ ਦਿਨ ਇਸ਼ਨਾਨ ਕਰਕੇ ਚੰਗੇ ਰਾਹੇ ਪਾਓ, ਚੰਗੇ ਰਾਹੇ ਪਾਓ। ਪਹਿਲਾਂ ਲੋਕ ਦੁੱਧ ਵਿੱਚ ਪਾਣੀ ਪਾਉਣ ਨੂੰ ਵੀ ਪਾਪ ਮੰਨਦੇ ਸਨ, ਪਰ ਹੁਣ ਆਪਾਂ ਆਪਣੇ ਸਾਰੇ ਕੰਮਾਂ ਦੇ ਵਿੱਚ ਬੇਈਮਾਨੀ ਕਰ ਰਹੇ ਹਾਂ। ਫਸਲਾਂ ਦੇ ਝਾੜ ਵਧਾਉਣ ਦੇ ਲਈ ਕਿਸਾਨ ਨੂੰ ਅੰਨਦਾਤਾ ਕਿਹਾ ਜਾਂਦਾ ਹੈ, ਪਰ ਕਿਸਾਨ ਵੀ ਫਸਲਾਂ ਦਾ ਝਾੜ ਵਧਾਉਣ ਦੇ ਲਈ ਸਪਰੇਹਾਂ ਕਰਕੇ ਉਹ ਵੀ ਇਹਨਾਂ ਫਸਲਾਂ ਨੂੰ ਦਿਨੋਂ ਦਿਨ ਵਧਾ ਰਿਹਾ ਹੈ। ਜਿਹੜੀ ਕਣਕ ਕਿੱਲੋ ਚੋਂ ਚਾਲੀ ਮਣ ਹੋਣੀ ਹੁੰਦੀ ਹੈ, ਪੰਜਾਹ ਮਣ ਹੋਣੀ ਹੁੰਦੀ ਹੈ, ਮੰਡੀ ਤੇ ਜਾਣ ਦੇ ਲਈ ਪੰਜਾਹ ਮਣ ਹੋਣੀ ਹੁੰਦੀ ਹੈ, ਉਹ ਅੱਜ ਅਸੀਂ ਉਹ ਅੱਜ ਅੱਸੀ ਮਣ ਹੋ ਰਹੀ ਹੈ ਇਹਨਾਂ ਸਪਰੇਹਾਂ ਦੇ ਕਰਕੇ, ਇਸ ਜ਼ਹਿਰ ਦੇ ਕਰਕੇ। ਤੇ ਉਹ ਜ਼ਹਿਰ ਬਹੁਤ ਸਾਰੇ ਲੋਕਾਂ ਦੇ ਅੰਦਰ ਜਾਣਾ ਹੈ, ਸਾਰੀ ਦੁਨੀਆ ਹੀ ਉਸ ਅੰਨ ਨੂੰ ਖਾਂਦੀ ਹੈ, ਤਾਂ ਫਿਰ ਪਾਪ ਹੀ ਹਨ। ਪਰ ਬੰਦਾ ਆਪਣੇ ਕੰਮ ਅੱਗੇ ਵਧਾਉਣ ਦੇ ਲਈ ਕੁਝ ਨਾ ਕੁਝ ਕਰ ਰਿਹਾ ਹੈ। ਇਸ ਲਈ ਜੇ ਪਰਮਾਤਮਾ ਦੇ ਕੋਲੋਂ ਬਚਣਾ ਹੈ ਤਾਂ ਆਪਣੀ ਕਮਾਈ ਨੇਕ ਕਰੋ। ਇੱਥੇ ਲੋੜ ਹੈ ਗੁਰੂ ਦੇ ਨਾਲ ਜੁੜਨ ਦੀ, ਗੁਰਬਾਣੀ ਪੜ੍ਹਨ ਦੀ, ਸਮਝਣ ਦੀ, ਕਿਉਂਕਿ ਸਾਡੀ ਗੁਰਬਾਣੀ ਦੇ ਵਿੱਚ ਸਭ ਕੁਝ ਲਿਖ ਗਏ ਹਨ। ਉਹਨਾਂ ਨੇ ਸਾਨੂੰ ਇੱਕ ਨਾਮ ਦਾ ਖਜ਼ਾਨਾ ਦਿੱਤਾ ਹੈ, ਜਿਸ ਦੇ ਵਿੱਚ ਜਿੰਨਾ ਮਰਜ਼ੀ ਪੜ੍ਹੀ ਜਾਓ, ਵਿਚਾਰੀ ਜਾਓ, ਗਿਆਨ ਹਾਸਲ ਕਰੀ ਜਾਓ, ਮੁੱਕਣਾ ਨਹੀਂ ਹੈ। ਸਾਡੇ ਸਾਡੇ ਬਾਪ ਦਾਦੇ ਸਾਨੂੰ ਆਪਣੀ ਜਾਇਦਾਦ ਦੇ ਕੇ ਜਾਂਦੇ ਹਨ, ਪਰ ਜੇ ਆਪਾਂ ਕੰਮ ਨਾ ਕਰੀਏ ਤਾਂ ਉਹ ਇੱਕ ਨਾ ਇੱਕ ਦਿਨ ਮੁੱਕ ਹੀ ਜਾਂਦੇ ਹਨ। ਪਰ ਸਾਡੇ ਗੁਰੂਆਂ ਨੇ ਸਾਨੂੰ ਜਿਹੜੀ ਜਾਇਦਾਦ ਦਿੱਤੀ ਹੈ, ਇਹ ਖਤਮ ਨਹੀਂ ਹੋਣੀ ਤੇ ਨਾ ਹੀ ਹੋ ਸਕਦੀ ਹੈ।
ਗਿਆਨ ਦਾ ਇਹ ਉਹ ਸਾਗਰ ਹੈ, ਜਿੰਨੀ ਡੂੰਘੀ ਛਾਲ ਮਾਰੋਗੇ ਓਨੇ ਹੀ ਸੁੱਚੇ ਮੋਤੀ ਲੱਭ ਕੇ ਲੈ ਆਵੋਗੇ, ਕੀਮਤੀ ਹੀਰੇ ਰਤਨ ਲੱਭ ਕੇ ਲੈ ਆਵੋਗੇ। ਇਸ ਲਈ ਅੱਗੇ ਤੋਂ ਅਸੀਂ ਜੋ ਵੀ ਕਰ ਲਿਆ, ਪਰ ਹੁਣ ਸੁਧਾਰਨ ਦੇ ਲਈ ਇੱਕ ਦਿਨ ਇੱਕ ਪਲ ਵੀ ਬੜਾ ਜ਼ਰੂਰੀ ਹੈ। ਵਿਸਾਖੀ ਵਾਲੇ ਦਿਨ ਤੋਂ ਤੁਸੀਂ ਸ਼ੁਰੂਆਤ ਕਰਦੇ ਹੋ, ਤੁਹਾਡੇ ਮੱਥੇ ਦੇ ਭਾਗ ਕਿਸ ਤਰ੍ਹਾਂ ਬਦਲ ਜਾਣਗੇ ਤੁਹਾਨੂੰ ਵੀ ਪਤਾ ਨਹੀਂ ਲੱਗਣਾ। ਇਸ ਲਈ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।